ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ? ਕਹਿੰਦੇ ਮੈਂ ਜਾਣਾ ਪਿੰਡ ਵਾਪਸ।
ਅਸੀਂ ਤਾਂ ਆਖਿਆ ਭੱਜ ਗਿਆ ਹੋਣਾ ਪਿੰਡ, ਮੁੜ ਗਿਆ, ਉਹ ਤਾਂ ਇਹੋ ਜਿਹਾ ਹੀ ਹੈ। ਚਲੋ ਵੀ ਚੱਲੀਏ ਫਿਰ।
ਚਲੋ।
ਲੋ।
ਹੋਰ ਬਾਹਰ ਗਰਮੀ ਬਾਹਲੀ ਹੈ ਨਾ।
ਚਲੋ ਚੱਲੀਏ।
ਖੋਲ।
ਕਰਦੇ ਬੰਦ।
ਆ ਜਾਓ, ਚਾਹ ਪੀ ਲਓ। ਹੁਣ ਚਾਹ ਪੀਨੇ ਆ ਬਹਿ ਕੇ। ਤੁਸੀਂ ਵੀ ਆ ਜਾਓ ਪੁੱਤ, ਚਾਹ ਪੀ ਲਓ। ਸੁਬਾਹ ਸੁਬਾਹ ਕੇਰਾਂ ਕੰਮ ਤਾਂ ਹੀ ਹੁੰਦਾ, ਚਾਹ ਤਾਂ ਭੁੱਲ ਹੀ ਜਾਈਦਾ।
ਮੈਨੂੰ ਤਾਂ ਯਾਦ ਹੀ ਨਹੀਂ ਸੀ
ਚਾਹ ਦਾ ਪਤਾ ਨਹੀਂ ਲੱਗਦਾ ਹੋਰ।
ਸਵੇਰੇ ਨਾ ਮੈਨੂੰ ਐ ਪਤਾ ਜਿਹਾ ਨਾ ਲੱਗੇ ਮੈਂ ਕਿੱਥੇ ਪਈ ਆ।
ਹਾਂ, ਅੱਛਾ।
ਮੈਨੂੰ ਜਮਾਂ ਪਤਾ ਲੱਗੇ ਕਿੱਥੇ ਆ, ਯਾਦ ਨਹੀਂ ਆਉਂਦਾ ਹੁੰਦਾ ਨਾ ਕਈ ਵਾਰੀ ਆਪਾਂ ਨੂੰ ਵੀ ਆਪਾਂ ਕਿੱਥੇ ਆ।
ਆਹੋ, ਕਈ ਕਈ ਵਾਰੀ ਇੰਝ ਹੋ ਜਾਂਦਾ ਵੀ ਪਤਾ ਨਹੀਂ ਲੱਗਦਾ।
ਹਾਂ, ਮੈਨੂੰ ਯਾਦ ਹੀ ਨਾ ਆਵੇ।
ਕਈ ਵਾਰ ਤੇ ਰਾਤ ਨੂੰ ਜੇ ਜਾਗ ਆ ਜੇ ਐਂ ਨਾ ਪਤਾ ਲੱਗਦਾ ਵੀ ਬਾਹਰ ਕਿੱਧਰ ਹੈ।
ਆਹੋ, ਇਹ ਕਮਰੇ ਦਾ ਗੇਟ ਕਿੱਧਰ ਹੈ।
ਹਾਂ, ਵੀ ਗੇਟ ਕਿੱਧਰ ਹੈ ਕਮਰੇ ਦਾ।
ਹਾਂ,
ਤਾਂ ਉਹ ਬੰਦੇ ਦਾ ਦਿਮਾਗ ਵੀ ਸੁੱਤਾ ਪਿਆ ਹੁੰਦਾ।
ਸੁੱਤਾ ਪਿਆ ਹੁੰਦਾ। ਹਾਂ, ਫੇਰ ਹੌਲੀ ਹੌਲੀ ਜੇ ਯਾਦ ਜੇ ਆਇਆ ਵੀ ਰਾਤ ਬਠਿੰਡੇ ਆਏ ਸੀ।
ਹਾਂ, ਫਿਰ ਯਾਦ ਜੀ ਕਰਦਾ। ਹਾਂ,
ਦੇਖ ਲਓ ਹਨਾ, ਸੌਂ ਜਾਂਦਾ ਦਿਮਾਗ ਵੀ।
ਦਿਮਾਗ ਵੀ ਨਾਲ ਸੌਂਦਾ, ਰੈਸਟ ਕਰਦਾ।
ਹਾਂ, ਸਹੀ ਗੱਲ ਹੈ। ਪਰ ਵੈਸੇ ਕਦੇ ਹੀ ਹੁੰਦਾ ਹੈ,
ਕਦੇ ਕਦੇ।
ਹਮੇਸ਼ਾ ਤਾਂ ਨਹੀਂ ਹੁੰਦਾ।
ਹਾਂ, ਨਹੀਂ, ਕਦੇ ਕਦੇ ਹੁੰਦਾ।
ਹਾਂ, ਇਹਦਾ ਮਤਲਬ ਜਦੋਂ ਆਪਾਂ ਉੱਠਦੇ ਹਾਂ ਨਾਲ ਦੀ ਨਾਲ ਦਿਮਾਗ ਉੱਠ ਜਾਂਦਾ ਹੈ।
ਹਾਂ, ਲੇਟ ਉੱਠਦਾ।
ਕਦੇ ਕਦੇ ਥੋੜਾ ਲੇਟ ਉੱਠਦਾ ਹੈ, ਜਦ ਜ਼ਿਆਦਾ ਥੱਕ ਜਾਂਦਾ ਉਦੋਂ ਲੇਟ ਉੱਠਦਾ ਹੈ।
ਆਹੋ, ਲੇਟ ਉੱਠਦਾ।
ਤੁਹਾਡੇ ਨਾਲ ਵੀ ਹੁੰਦਾ ਹੀ ਹੋਣਾ ਹੈ ਕਦੇ ਕਦੇ ਹਨਾ?
ਹੁੰਦਾ ਹੈ, ਸਾਰਿਆਂ ਨਾਲ ਹੀ ਹੁੰਦਾ ਇਹ।
ਸਾਰਿਆਂ ਨਾਲ ਹੀ ਹੁੰਦਾ ਹੈ। ਥਕਾਵਟ ਹੈ, ਸਰੀਰ ਮੰਨ ਜਾਂਦਾ। ਮੈਂ ਤਾਂ ਆਪ ਕੱਲ ਥੱਕ ਗਈ ਬਹੁਤ।
ਹੈਂ?
ਭੈਣ ਸਾਰ ਮੈਂ ਤਾਂ ਸੌਂ ਗਈ, ਮੈਨੂੰ ਤਾਂ ਕੋਈ ਪਤਾ ਨਹੀਂ ਕਿੱਥੇ ਪਈ ਆ। ਮੈਨੂੰ ਤਾਂ ਤੁਹਾਡਾ ਪਤਾ ਹੀ ਨਹੀਂ ਕਦੋਂ ਪਈਆਂ ਤੁਸੀਂ।
ਹਾਂ, ਅਸੀਂ ਤਾਂ ਬਾਅਦ ਚ ਬੈਠੇ ਨਾ ਤੇ ਵਰਿੰਦਰਾ ਦੀ ਦੀਦੀ ਸੌਂ ਵੀ ਗਈ। ਮੈਂ ਕਿਹਾ ਐਂ ਕਰਦੀ ਜੇ ਨੀਂਦ ਆ ਜਦੋਂ ਪਤਾ ਨਹੀਂ ਲੱਗਦਾ, ਫਿਰ ਤਾਂ ਸੌਂ ਜਾਂਦੀ ਆ।
ਮੈਂ ਤਾਂ ਉਦੋਂ ਹੀ ਸੌਂ ਗਈ। ਹਾਂ, ਮੈਨੂੰ ਤਾਂ ਕੋਈ ਪਤਾ ਨਹੀਂ।
ਹਾਂ, ਮੈਂ ਕਿਹਾ ਪਾਪਾ ਜੀ ਨੂੰ ਨੀਂਦ ਆ, ਉਹ ਵੀ ਐਂ ਕਰਦੇ ਸੀ ਨਾਲ।
ਥੱਕ ਗਈ ਸੀ ਮੈਂ ਤਾਂ, ਪਤਾ ਨਹੀਂ ਕਿ ਮੈਨੂੰ ਥਕਾਵਟ ਜੀ ਹੋ ਗਈ ਸੀ ਕੱਲ।
ਹਾਂ, ਉਹ ਤੁਰੀਆਂ ਫਿਰੀਆਂ ਨਾ ਬਾਜ਼ਾਰ 'ਚ। ਉਹ ਤਾਂ ਮੈਂ ਵੀ ਗਈ ਸੀ ਤੁਹਾਡੇ ਨਾਲ, ਪਰ ਮੈਂ ਤੈਨੂੰ ਤੱਕ ਕਿਤੇ।
ਅਸਲ ਨਾ ਮੇਰੀ ਥਕਾਵਟ ਹੋਰ ਤਰ੍ਹਾਂ ਦੀ, ਮੇਰੀ ਮੈਂਟਲ ਥਕਾਵਟ ਹੁੰਦੀ ਹੈ, ਸਰੀਰਕ ਥਕਾਵਟ ਮੇਰੀ ਘੱਟ ਹੁੰਦੀ ਹੈ, ਮੇਰੀ ਦਿਮਾਗੀ ਥਕਾਵਟ ਹੁੰਦੀ ਹੈ ਸਾਰਾ ਦਿਨ।
ਹਾਂ, ਆਹੋ, ਉਹਦੇ ਨਾਲ ਬੰਦਾ ਜ਼ਿਆਦਾ ਥੱਕਦਾ।
ਉਹਦੇ ਨਾਲ ਬੰਦਾ ਜ਼ਿਆਦਾ ਥੱਕਦਾ ਹੈ, ਕਿਉਂਕਿ ਦਿਮਾਗ ਰਿਲੈਕਸ ਹੋਣਾ ਚਾਹੁੰਦਾ ਹੁੰਦਾ, ਉਹ ਸੌਂ ਕੇ ਹੀ ਰਿਲੈਕਸ ਹੁੰਦਾ ਹੈ।
ਹਾਂ, ਦਿਮਾਗ ਨਾਲ ਹੀ ਬੰਦਾ ਥੱਕਦਾ।
ਬਸ ਮੇਰੀ ਉਹੀ ਹੈ ਨਾ, ਦਿਮਾਗੀ ਥਕਾਵਟ ਹੁੰਦੀ ਹੈ ਮੇਰੀ। ਸਰੀਰਕ ਥਕਾਵਟ ਤਾਂ ਸਰੀਰਕ ਰੂਪ 'ਚ ਤਾਂ ਮੈਂ ਕਿੰਨੇ ਕੁ ਕੰਮ ਕਰਦੀ ਹਾਂ, ਦਿਮਾਗੀ ਥਕਾਵਟ ਜ਼ਿਆਦਾ ਹੈ ਮੇਰੀ।
ਹਾਂ, ਇਹ ਤਾਂ ਹੈ।
ਵਲੌਗ ਬਣਾ ਲਿਆ, ਪਾਰਸਲ ਰੈਡੀ ਕਰ ਲਏ। ਪਾਰਸਲਾਂ ਨੇ ਕੱਲ੍ਹ ਮੈਨੂੰ ਬਹੁਤ ਥਕਾਇਆ, ਬਹੁਤ ਜ਼ਿਆਦਾ ਹੋਏ ਪਏ ਸੀ।
ਹਾਂ, ਬਾਹਲੇ ਹੋਏ ਪਏ ਸੀ।
ਬਣੇ ਵੀ
ਅੱਜ ਭੇਜਦੀ ਆ, ਹੁਣ ਬੁਲਾਉਣੀ ਆ ਕਿਸੇ ਨੂੰ।
ਅੱਜ ਛੁੱਟੀ ਤਾਂ ਨਹੀਂ?
ਡਾਕਖਾਨੇ 'ਚ ਨਹੀਂ ਛੁੱਟੀ, ਸਕੂਲਾਂ ਕਾਲਜਾਂ 'ਚ ਹੀ ਹੁੰਦੀ ਹੁੰਦੀ ਜੇ ਹੋਵੇ।
ਜਮੀ ਤੇ ਆਉਣਗੇ।
ਹਾਂ, ਆਉਣਗੇ।
ਹਾਂ, ਇਹ ਤਾਂ ਇਹ ਤਾਂ ਆਉਣਗੇ।
ਭੇਜਾਂਗੇ, ਬੰਦਾ ਭੇਜਦੇ ਆ ਕੋਈ। ਕਰਾ ਦੇਣੀ ਆ ਅੱਜ।
ਚੱਲ ਦੂਗਾ।
ਹੁਣ ਕਹਾਂਗੇ ਦੋ ਜਾਣੇ ਭੇਜੀ, ਵਾਹਵਾ ਹੋਏ ਪਏ ਆ, ਇੱਕ ਜਾਣੇ ਦੇ ਜਾਣ ਨਹੀਂ।
ਨਾਲੇ ਆਖ ਰੱਖੜੀ ਬਣਾ ਕੇ ਲੈ ਜਾ।
ਆਹੋ, ਨਾਲੇ ਰੱਖੜੀ ਲੈ ਜੂਗਾ।
ਹੈਨਾ?
ਹਾਂ,
ਆਹੋ, ਮਨਪ੍ਰੀਤ ਦੀ ਲੈ ਜੂਗਾ। ਹੋਰ
ਕਿੰਨੇ ਵਜੇ ਜਾਣਾ ਹੁਣ ਚਰਨੀਤ?
8।
7:30, 7:30 ਤੇ ਕਿੰਨੇ ਵੱਜ ਗਏ ਫੇਰ?
ਪਤਾ ਨਹੀਂ, ਤੇ ਮੈਂ ਤਾਂ ਅੱਜ ਰੋਟੀ ਬਣਾਉਣੀ ਹੈ।
ਕੋਈ ਨਾ, ਉਹ ਤਾਂ ਨਹਾਉਂਦਾ ਹਜੇ, ਉਦੋਂ ਤੱਕ ਰੋਟੀ ਤਾਂ ਬਣ ਜੂਗੀ।
ਆਹੋ,
ਟਾਈਮ ਕੀ ਹੋ ਗਿਆ?
6:30।
ਘੰਟਾ ਰਹਿ ਗਿਆ।
ਘੰਟਾ।
ਰੱਖੜੀ ਬੰਨਣੀ ਹੈ, ਮੈਂ ਵੀ ਨਹਾਉਣਾ। ਕੱਟੀ ਆ।
ਖੱਟਾ ਜਿਹਾ ਨਹੀਂ ਲੱਗਦਾ। ਹੂੰ।
ਨਹੀਂ, ਬਠਿੰਡੇ 'ਚ ਲਾਈਟ ਜਾਂਦੀ ਹੈ, ਬਾਦਲਾਂ ਦੇ ਸ਼ਹਿਰ 'ਚ ਵੀ ਲਾਈਟ ਜਾਂਦੀ ਹੈ।
ਹੈਂ? ਕੀ ਸੋਹਣਾ ਦੁੱਧ ਸੀ, ਮਲਾਈ ਵੀ ਨਹੀਂ ਸੀ ਲੱਥੀ ਉੱਤੋਂ। ਹੈਂ, ਉਹ ਤਾਂ ਮਲਾਈ ਲਾ ਲਈ ਸੀ ਕੱਲ੍ਹ, ਉਹ ਮੈਂ ਇੱਕ ਦਿਨ ਪਹਿਲਾਂ ਹੀ ਲਾ ਲਈ, ਉਹਦੇ ਭੁੱਲ ਕੇ ਮੈਨੂੰ ਪਤਾ ਨਹੀਂ ਲੱਗਾ ਕਿਹੜਾ ਧਾਮਾ ਸੀ। ਉਹ ਮੈਂ ਮਲਾਈ ਲਾ ਲਈ, ਇਹਦੇ ਤੋਂ ਵੀ ਲਾ ਲਈ। ਮੈਂ ਕਿਹਾ ਤਾਂ ਸੱਜਰਾ ਸੀ, ਮਲਾਈ ਹੈ ਹੀ ਨਹੀਂ, ਥੋੜ੍ਹੀ ਜਿਹੀ ਹੈ ਤੇ ਸੰਘਣਾ ਸੰਘਣਾ ਦੁੱਧ ਸੀ ਵਧੀਆ। ਚੱਲ ਉਹ ਤਾਂ ਬਾਹਲਾ ਤਾਂ ਨਹੀਂ ਹੈ ਨਾ।
ਹਾਂ, ਥੋੜਾ ਜਿਹਾ ਵੱਟ ਜਾ
ਹਾਂ,
ਹੈਗਾ, ਵੱਟ ਜਾ ਤਾਂ ਇੰਡੀਆ ਨੂੰ ਪਤਾ ਲੱਗਦਾ।
ਜੀਭ ਨੂੰ ਪਤਾ ਲੱਗਦਾ।
ਇਹ ਆਟਾ ਵੀ ਸਟੋਰ 'ਚ ਕਰਨ ਵਾਲਾ।
ਹੁਣ ਕਢਾਉਣਾ ਸੀ, ਹੁਣ ਨਹਾਉਣ ਵੜ ਗਿਆ।
ਚੱਲ ਕੋਈ ਨਾ, ਨਹਾ ਕੇ ਕਰ ਦੂ, ਇਹਦੇ ਨਾਲ ਕਿਹੜਾ ਲਿਬੜ ਜੂਗਾ ਉਹ।
ਹਾਂ ਹਾਂ, ਹੋਰ ਮੈਂ ਆਖੂੰਗੀ ਉੱਥੇ ਕਰ ਪਾ ਦੇਂਗੇ ਆਟਾ ਵਿੱਚ ਵਿਚਾਲੇ ਪਿਆ ਗੱਟਾ,
ਆ ਵੀ ਅੰਦਰ ਹੀ ਧਰ ਦੇਣ ਆਹ।
ਜਾਂ ਇੱਥੇ ਇੱਕ ਪਾਸੇ ਹੋ ਜੇ, ਇੱਥੇ ਹੁੰਦਾ ਸੀ ਅੱਗੇ।
ਉਹ ਸਾਈਡ ਤੇ ਉੱਥੇ ਕਰ ਦੇਣ।
ਹਾਂ, ਹੋਰ ਵੀ ਲੱਗਦਾ ਚੱਕ ਕੇ ਅੰਦਰ ਧਰੀਆਂ ਹੋਣ, ਉੱਥੇ ਖਰਾਬ ਹੋ ਜਾਂਦੇ, ਰੇਤਾ ਰੂਤਾ ਪੈ ਕੇ ਜੰਮ ਜਾਂਦਾ ਇਹਨਾਂ 'ਚ ਰੇਤਾ। ਹੋਰ ਸਟੋਰ ਖਾਲੀ ਕਰਤਾ, ਸਟੋਰ ਤਾਂ ਵਧੀਆ ਬਣਾਇਆ ਪਿਆ।
ਅੱਛਾ, ਹੋ ਗਿਆ ਖਾਲੀ, ਸ਼ੁਕਰ ਹੈ, ਖਾਲੀ ਹੋ ਗਿਆ ਤਾਂ।
ਹੋਰ ਖਾਲੀ, ਹਾਂ ਖਾਲੀ ਪਿਆ, ਪਤਾ ਨਹੀਂ ਕਿੱਧਰ ਗਿਆ।
ਕੀ
ਉਹ ਇਹਦੇ ਕੋਲ ਸੂਟ ਸਾਟ ਜਿਹੇ ਸੀ ਬਾਹਲੇ ਮੈਨੂੰ ਲੱਗਦਾ।
ਲਿਫਾਫੇ ਜਿਹੇ ਇਹਦੇ ਭਰੇ ਪਏ ਸੀ,
ਉਹ ਬਦਾਮੀ ਸੂਟ ਚਾਰ ਪੰਜ ਪਏ ਆ ਕਢਾਈ ਵਾਲੇ ਹੈ, ਬਦਾਮੀ ਜਿਹੇ ਰੰਗ ਦੇ ਆ, ਚਾਰ ਪੰਜ ਪਏ ਆ।
ਬਦਾਮੀ ਸੂਟ। ਚਲ ਹੁਣ ਉਹ ਵੀ ਪਾਇਆ ਕਰਾਂਗੇ ਕਢਾਈਆਂ ਵਾਲੇ ਵੀ।
ਆਹ ਟੋਕਰੇ 'ਚ ਆ, ਉੱਥੇ ਆਹ ਜਿਹੜਾ ਹੈਗਾ ਰੈਕ ਜਿਹਾ, ਇਹਦੇ 'ਚ ਮੈਂ ਤੜਕੇ ਵੇਖੀ ਆ, ਚਾਰ ਪੰਜ ਪਏ ਆ ਇੱਕੋ ਜਿਹੇ। ਤੇ ਕਿਆ ਸਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੁਹਾਡੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ।
ਤੇ ਪਰਮਾਤਮਾ ਕਰੇ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ, ਠੀਕ ਹੈ ਜੀ। ਤੇ ਅੱਜ ਮੈਂ ਆਈ ਹੋਈ ਹਾਂ ਬਠਿੰਡੇ। ਮੈਂ ਕੱਲ੍ਹ ਵਾਲੇ ਵਲੌਗ 'ਚ ਤੁਹਾਨੂੰ ਦੱਸਿਆ ਸੀਗਾ, ਤੇ ਪਰ ਸਾਰਿਆਂ ਦੇ ਰੱਖੜੀ ਹਜੇ ਨਹੀਂ ਬੰਨੀ ਹੈਗੀ। ਦੋ ਭਰਾਵਾਂ ਦੀ ਰੱਖੜੀ ਬੰਨ੍ਹਤੀ ਤੇ ਤਿੰਨ ਹਜੇ ਰਹਿੰਦੇ ਨੇ। ਤੇ ਮੈਂ ਕੱਲ੍ਹ ਨੂੰ ਮਤਲਬ ਕਿ ਸਾਰਿਆਂ ਦੇ ਰੱਖੜੀਆਂ ਬੰਨੂੰਗੀ। ਕੱਲ੍ਹ ਨੂੰ ਸ਼ਾਇਦ ਭੂਆ ਦੀਆਂ ਬੇਟੀਆਂ ਵੀ ਆਉਣਗੀਆਂ, ਭੂਆ ਜੀ ਵੀ ਆਉਣ, ਹੈ ਨਾ। ਤੇ ਫਿਰ ਉਹਨਾਂ ਦੀ ਰੱਖੜੀ ਬੰਨ੍ਹ ਕੇ ਜਿਹੜੇ ਰਹਿ ਗਏ ਭਰਾ ਆਪਣੇ, ਤੇ ਫਿਰ ਆਪਾਂ ਆਪਣੇ ਘਰ ਜਾਵਾਂਗੇ, ਠੀਕ ਹੈ। ਜਾਊਂਗੀ ਕੱਲ੍ਹ ਨੂੰ ਹੀ, ਪਰ ਥੋੜ੍ਹਾ ਲੇਟ ਜਾਊਂਗੀ। ਸੋ ਜਿਹੜਾ ਵਲੌਗ ਹੈਗਾ ਰੱਖੜੀਆਂ ਵਾਲਾ, ਉਹ ਤੁਹਾਡੇ ਕੋਲੇ ਇਸ ਤੋਂ ਨੈਕਸਟ ਵਾਲਾ ਵਲੌਗ ਆਊਗਾ। ਤੇ ਅੱਜ ਮੈਂ ਸੋਚਿਆ ਕਿ ਆਪਾਂ ਕਿਸੇ ਹੋਰ ਟੌਪਿਕ ਤੇ ਗੱਲ ਕਰਦੇ ਹਾਂ। ਅੱਜ ਵਾਲਾ ਜਿਹੜਾ ਮੇਰਾ ਟੌਪਿਕ ਹੈਗਾ ਜੀ, ਉਹ ਬੜਾ ਕਾਮਨ ਜਿਹਾ ਟੌਪਿਕ ਹੈਗਾ, ਉਹ ਸਾਰਿਆਂ ਦੀ ਪ੍ਰੋਬਲਮ ਹੈਗੀ ਹੈ ਸਾਂਝੀ ਜੀ। ਵੈਸੇ ਤਾਂ ਮੇਰੀਆਂ ਜੋ ਵੀ ਪ੍ਰੋਬਲਮਸ ਦੱਸਦੀ ਹਾਂ ਮੈਂ, ਜੋ ਵੀ ਮੈਂ ਮੁੱਦੇ ਚੱਕਦੀ ਹਾਂ, ਉਹ ਸਾਰੇ ਕਾਮਨ ਹੀ ਹੁੰਦੇ ਨੇ ਔਰ ਸਾਰਿਆਂ ਨਾਲ ਤਕਰੀਬਨ ਸੰਬੰਧਿਤ ਹੁੰਦੇ ਨੇ। ਪਰ ਇਹ ਵਾਲਾ ਹੈਗਾ, ਇਹ ਤਾਂ ਬਿਲਕੁਲ ਹੀ ਸਭ ਨਾਲ ਸੰਬੰਧਿਤ ਹੈਗਾ, ਕਿਉਂਕਿ ਇਹ ਹੈਗਾ ਆਪਣਾ। ਤੇ ਮੇਰਾ ਅੱਜ ਦਾ ਜਿਹੜਾ ਮੁੱਦਾ ਹੈਗਾ, ਉਹ ਹੈਗਾ ਮੋਬਾਈਲ ਫੋਨ ਨਾਲ ਸੰਬੰਧਿਤ, ਕਿ ਮੋਬਾਈਲ ਫੋਨ ਨੇ ਜਿਹੜੇ ਉਹ ਕਿੰਨੇ ਕੁ ਉਹਨਾਂ ਦੇ ਆਪਾਂ ਨੂੰ ਫਾਇਦੇ ਨੇ ਤੇ ਕਿੰਨਾ ਕੁ ਉਹਦਾ ਨੁਕਸਾਨ ਹੈ। ਦੇਖੋ ਜੀ, ਫਾਇਦੇ ਵੀ ਬਹੁਤ ਹੈਗੇ ਨੇ ਜੇ ਉਹਨੂੰ ਸਹੀ ਢੰਗ ਨਾਲ ਯੂਜ਼ ਕੀਤਾ ਜਾਵੇ, ਪਰ ਉਹਦਾ ਨੁਕਸਾਨ ਵੀ ਬਹੁਤ ਜ਼ਿਆਦਾ ਜੇਕਰ ਉਹਨੂੰ ਮਿਸਯੂਜ਼ ਕੀਤਾ ਜਾਵੇ, ਹੈ ਨਾ। ਸਹੀ ਢੰਗ ਨਾਲ ਉਹਦਾ ਗਲਤ ਯੂਜ਼ ਹੁੰਦਾ ਜਦੋਂ, ਹੈ ਨਾ, ਸਹੀ ਢੰਗ ਨਾਲ ਯੂਜ਼ ਨਹੀਂ ਹੁੰਦਾ, ਉਦੋਂ ਫਿਰ ਉਹਦੇ ਨੁਕਸਾਨ ਵੀ ਬਹੁਤ ਜ਼ਿਆਦਾ ਭੁਗਤਣੇ ਪੈਂਦੇ ਨੇ। ਤੇ ਦੇਖੋ ਜੀ, ਨੁਕਸਾਨ ਫਾਇਦੇ ਪਹਿਲਾਂ ਆਪਾਂ ਦੱਸ ਦਈਏ ਇਹਦੇ ਫਾਇਦੇ ਕੀ ਨੇ। ਮੈਨੂੰ ਤਾਂ ਪਹਿਲੀ ਗੱਲ ਤਾਂ ਇਹ ਲੱਗਦਾ ਕਿ ਆਪਣਾ ਬੋਡੀ ਦਾ ਇੱਕ ਪਾਰਟ ਹੀ ਬਣ ਗਿਆ, ਹੈ ਨਾ, ਵੀ ਇਹਦੇ ਬਿਨਾਂ ਆਪਣਾ ਸਰਦਾ ਹੀ ਨਹੀਂ। ਜੇ ਆਪਾਂ ਭੁੱਲ ਵੀ ਜਾਈਏ, ਫਿਰ ਵੀ ਆਪਾਂ ਨੂੰ ਐਂ ਲੱਗਦਾ ਰਹਿੰਦਾ ਵੀ ਆਪਾਂ ਘਰ ਤੋਂ ਥੋੜ੍ਹਾ ਜਿਹਾ ਬਾਹਰ ਨਿਕਲੀਏ, ਵਾਪਸ ਮੁੜਨਾ ਪਵੇ ਬੇਸ਼ੱਕ ਦੀ, ਪਰ ਲੈ ਕੇ ਜ਼ਰੂਰ ਜਾਣਾ ਹੁੰਦਾ ਕਿ ਸਾਡਾ ਸਰਦਾ ਨਹੀਂ ਹੈ ਇਹਦੇ ਬਿਨਾਂ, ਹੈ ਨਾ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਸਾਡਾ ਬੋਡੀ ਦਾ ਇੱਕ ਹਿੱਸਾ ਬਣ ਚੁੱਕਿਆ। ਤੇ ਜਿਵੇਂ ਹੁਣ ਬੱਚੇ ਨੇ ਬਾਹਰ ਚਲੇ ਜਾਂਦੇ ਨੇ, ਸਭ ਦੇ ਬੱਚੇ ਜਿਵੇਂ ਬਾਹਰ ਗਏ ਹੋਏ ਨੇ, ਹੈ ਨਾ, ਤੇ ਆਪਾਂ ਨੂੰ ਇਹ ਫੀਲ ਨਹੀਂ ਹੁੰਦੀ ਗੱਲ, ਕਿਉਂਕਿ ਆਪਾਂ ਵੀਡੀਓ ਕਾਲ ਲਾ ਲਓ ਜਾਂ ਵੈਸੇ ਕਾਲ ਲਾ ਲਓ, ਆਡੀਓ ਕਾਲ, ਆਪਾਂ ਡੇਲੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਦੁਨੀਆ ਛੋਟੀ ਕਰਤੀ, ਮੋਬਾਈਲ ਫੋਨ ਆ ਜਿਹੜਾ, ਇਹਨੇ ਦੁਨੀਆ ਬਹੁਤ ਛੋਟੀ ਕਰਤੀ, ਹੈ ਨਾ। ਤੇ ਆਪਾਂ ਜਦੋਂ ਮਰਜ਼ੀ ਗੱਲ ਕਰ ਲਈਏ, ਚਾਹੇ ਵੀਡੀਓ ਕਾਲ ਲਾ ਕੇ ਕਰ ਲਈਏ, ਹੈ ਨਾ, ਤਾਂ ਆਪਾਂ ਨੂੰ ਸਾਰਾ ਸੁੱਖ ਸਾਂਦ ਦਾ ਸਾਰਿਆਂ ਦਾ ਹੀ ਪਤਾ ਲੱਗਦਾ ਰਹਿੰਦਾ ਹੈਗਾ। ਤੇ ਨਾਲ ਨਾਲ ਮੈਂ ਇਹਦੇ ਦੂਸਰਾ ਵੀ ਸਾਈਡ ਆ ਜਿਹੜੀ ਨਾਲ ਹੀ ਦੱਸੂੰਗੀ ਇਹਦੀ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਨੂੰ ਸਾਰਿਆਂ ਦੀ, ਰਿਸ਼ਤੇਦਾਰਾਂ ਦੀ, ਭੈਣ ਭਰਾਵਾਂ ਦੀ, ਮਾਂ ਬਾਪ ਦੀ, ਸਭ ਦੀ ਸੁੱਖ ਸਾਂਦ ਆ ਜਿਹੜੀ ਉਹ ਪਤਾ ਲੱਗਦੀ ਰਹਿੰਦੀ ਹੈ। ਤੇ ਦੂਸਰਾ ਇਹਦਾ ਨੁਕਸਾਨ ਕੀ ਹੋਇਆ ਫਿਰ ਇਹਦੇ ਨਾਲ? ਜਿਵੇਂ ਇਹਦਾ ਫਾਇਦਾ ਵੀ ਹੋਇਆ, ਪਰ ਨੁਕਸਾਨ ਇਹ ਹੋ ਗਿਆ ਕਿ ਸਾਡੇ ਕੋਲ ਇੱਕ ਤਾਂ ਗੱਲਾਂ ਮੁੱਕ ਗਈਆਂ। ਜਦੋਂ ਅਸੀਂ ਇਕੱਠੇ ਹੁੰਦੇ ਹਾਂ ਨਾ, ਉਦੋਂ ਸਾਡੇ ਕੋਲ ਕਰਨ ਵਾਸਤੇ ਕੋਈ ਗੱਲ ਹੀ ਨਹੀਂ ਹੁੰਦੀ ਹੈਗੀ ਵੀ ਆਪਾਂ ਕੀ ਗੱਲ ਕਰੀਏ, ਕਿਉਂਕਿ ਹਰ ਰੋਜ਼ ਤਾਂ ਆਪਣੀ ਗੱਲ ਆ ਜਿਹੜੀ ਉਹ ਫੋਨ 'ਤੇ ਹੁੰਦੀ ਰਹਿੰਦੀ ਹੈ। ਸਾਡੇ ਕੋਲ ਕੋਈ ਟੋਪਿਕ ਹੀ ਨਹੀਂ ਹੁੰਦਾ ਗੱਲ ਕਰਨ ਵਾਸਤੇ, ਸਾਰਿਆਂ ਦੀ ਰਾਜੀ ਖੁਸ਼ੀ ਜਾਂ ਕੀ ਵਾਪਰਿਆ ਆਲੇ ਦੁਆਲੇ, ਆਂਢ ਗੁਆਂਢ, ਤੇ ਉਹ ਸਾਰੀਆਂ ਗੱਲਾਂ ਆਪਾਂ ਨਾਲ ਦੀ ਨਾਲ ਇੱਕ ਦੂਜੇ ਨਾਲ ਕਰਦੇ ਰਹਿੰਦੇ ਹਾਂ, ਹੈ ਨਾ। ਕਈ ਵਾਰੀ ਤਾਂ ਐਂ ਵੀ ਹੁੰਦਾ, ਮੈਂ ਲੇਡੀਜ਼ ਸੁਣੀਆਂ ਨੇ ਕਿ ਫੋਨ ਲਾ ਲੈਂਦੀਆਂ ਨੇ ਤੇ ਫਿਰ ਹਾਂ ਹੋਰ ਹੋਰ ਦੱਸ ਅੱਗੇ, ਹੋਰ ਦੱਸ ਕੀ ਹਾਲ ਹੈ, ਇਹਦੇ ਹੋਰ ਹੋਰ ਕਰਦੇ ਕਰਦੇ ਹੀ ਮੈਨੂੰ ਲੱਗਦਾ 10-15 ਮਿੰਟ ਪੂਰੇ ਹੋ ਜਾਂਦੇ ਆ। ਅਗਲਾ ਵੀ ਉਹ ਕਹੀ ਜਾਂਦਾ ਨਹੀਂ ਠੀਕ ਹੈ, ਤੂੰ ਦੱਸ, ਠੀਕ ਹੈ, ਤੂੰ ਦੱਸ, ਹੈ ਨਾ। ਤੇ ਬਸ ਹੋਰ ਫਿਰ ਆਪਣਾ ਲੇਡੀਜ਼ ਕੋਲ ਤਾਂ ਜ਼ਿਆਦਾਤਰ ਇਹੀ ਹੁੰਦਾ ਕਿ ਅੱਜ ਕੀ ਬਣਾਇਆ, ਅੱਜ ਕੀ ਸਬਜ਼ੀ ਕਾਹਦੀ ਬਣਾਈ ਹੈ, ਨਾ, ਅੱਜ ਕੀ ਕੀਤਾ ਸਾਰਾ ਦਿਨ, ਬਸ ਇੱਦਾਂ ਦੀਆਂ ਗੱਲਾਂ ਆਪਾਂ ਕਰਦੇ ਰਹਿੰਦੇ ਹਾਂ। ਸੋ ਇੱਕ ਤਾਂ ਇਹ ਆ ਕਿ ਆਪਣੇ ਕੋਲੇ ਕੋਈ ਗੱਲ ਨਹੀਂ ਬਚਦੀ ਜਦੋਂ ਆਪਾਂ ਮਿਲਦੇ ਹਾਂ ਇੱਕ ਦੂਜੇ ਨੂੰ, ਠੀਕ ਹੈ ਜੀ। ਜਦੋਂ ਮਿਲਦੇ ਹਾਂ ਉਦੋਂ ਵੀ ਮੋਬਾਈਲ ਫੋਨ 'ਤੇ ਹੀ ਹੁੰਦੇ ਹਾਂ ਸਾਰੇ, ਮੈਨੂੰ ਲੱਗਦਾ ਸਭ ਦੇ ਹੱਥ 'ਚ ਮੋਬਾਈਲ ਹੁੰਦੇ ਨੇ। ਤੇ ਦੂਸਰੀ ਹੈਗੀ ਆ ਜੀ, ਇੱਕ ਇਹਦਾ ਨੁਕਸਾਨ ਇਹ ਹੈਗਾ ਕਿ ਇਹ ਬੱਚਿਆਂ ਦੇ ਹੱਥ 'ਚ ਵੀ ਆ ਗਿਆ। ਚਲੋ ਵੱਡਿਆਂ ਦੇ ਹੱਥ 'ਚ ਹੁੰਦਾ ਤਾਂ ਸ਼ਾਇਦ ਇਹਦਾ ਮਿਸਯੂਜ਼ ਨਾ ਹੁੰਦਾ, ਹੈ ਨਾ, ਪਰ ਇਹ ਹੁਣ ਬੱਚਿਆਂ ਦੇ ਹੱਥ 'ਚ ਵੀ ਆ ਗਿਆ। ਜਦੋਂ ਬੱਚਿਆਂ ਦੇ ਹੱਥ 'ਚ ਚੀਜ਼ ਆ ਜਾਂਦੀ ਹੈ ਤਾਂ ਫਿਰ ਉਹਦਾ ਮਿਸਯੂਜ਼ ਹੋਣਾ ਲਾਜ਼ਮੀ ਹੁੰਦਾ, ਪੱਕਾ ਹੀ ਹੁੰਦਾ ਕਿ ਉਹਦਾ ਮਿਸਯੂਜ਼ ਹੋਊਗਾ, ਹੈ ਨਾ। ਸੋ ਉਹ ਅੱਜ ਕੱਲ੍ਹ ਹੋ ਰਿਹਾ। ਪਹਿਲੀ ਗੱਲ ਤਾਂ ਅੱਖਾਂ ਦੀ ਰੋਸ਼ਨੀ ਹੈ ਜਿਹੜੀ, ਉਹਦੇ 'ਤੇ ਬਹੁਤ ਜ਼ਿਆਦਾ ਫਰਕ ਪੈ ਰਿਹਾ, ਅੱਖਾਂ ਦੀ ਨਿਗਾਹ ਘੱਟ ਰਹੀ ਹੈ। ਦੂਜਾ ਜਿਹੜਾ ਬੱਚਿਆਂ ਦਾ ਧਿਆਨ ਹੈ ਪੜ੍ਹਾਈ ਵੱਲੋਂ ਹਟ ਰਿਹਾ ਤੇ ਉਹਨਾਂ ਦੇ ਕੋਲ ਮੋਬਾਈਲ ਹੁੰਦਾ, ਉਹ ਕਹਿਣਗੇ ਜੀ ਅਸੀਂ ਇਹਦੇ ਵਿੱਚ ਲੈਕਚਰ ਸੁਣਨਾ ਹੈ, ਅਸੀਂ ਇਹਦੇ ਵਿੱਚ ਕੁਝ ਸਰਚ ਕਰਨਾ ਹੈ, ਅਸੀਂ ਕੁਝ ਟੋਪਿਕ ਸਰਚ ਕਰਨਾ ਹੈ, ਹੈ ਨਾ। ਤੇ ਫਿਰ ਮਾਂ ਬਾਪ ਨੂੰ ਹੁੰਦਾ ਵੀ ਚਲੋ ਬੱਚਾ ਪੜ੍ਹਦਾ ਉਹਨੂੰ ਲੋੜ ਹੈ, ਪਰ ਇਹਦੇ ਯੂਜ਼ ਨਾਲੋਂ ਮਿਸਯੂਜ਼ ਬੱਚਾ ਜ਼ਿਆਦਾ ਕਰ ਬੈਠਦਾ, ਪੜ੍ਹਦਾ ਘੱਟ ਹੈ, ਉਹਦਾ ਧਿਆਨ ਆ ਜਿਹੜਾ ਉਹ ਹੋਰ ਚੀਜ਼ਾਂ ਵੱਲ ਜ਼ਿਆਦਾ ਚਲਿਆ ਜਾਂਦਾ। ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮਿਸਯੂਜ਼ ਕਿਵੇਂ ਹੁੰਦਾ, ਉਹ ਇਹਦੇ ਵਿੱਚ ਬੜਾ ਕੁਛ ਹੈਗਾ ਜੀ, ਜੋ ਮਰਜ਼ੀ ਤੁਸੀਂ ਸਰਚ ਕਰ ਲਓ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, ਜੋ ਮਰਜ਼ੀ ਭਰੋ ਹਰ ਚੀਜ਼ ਤੁਹਾਨੂੰ ਮਿਲਦੀ ਹੈ। ਸੋ ਥੋੜ੍ਹਾ ਜਿਹਾ ਬੱਚਿਆਂ ਦੀ ਪਹੁੰਚ ਤੋਂ ਇਹਨੂੰ ਪਾਸੇ ਰੱਖਿਆ ਜਾਵੇ ਤਾਂ ਜ਼ਿਆਦਾ ਅੱਛੀ ਗੱਲ ਹੁੰਦੀ ਹੈ। ਪਰ ਆਪਣੇ ਜਿਵੇਂ ਕਰੋਨਾ ਆਇਆ, ਕਰੋਨਾ ਨੇ ਹਰ ਬੱਚੇ ਦੇ ਹੱਥ ਦੇ ਵਿੱਚ ਮੋਬਾਈਲ ਦੇ ਦਿੱਤਾ ਤੇ ਉਹ ਇਹੋ ਜਿਹੀ ਆਦਤ ਬਣ ਗਈ ਬੱਚਿਆਂ ਨੂੰ ਔਰ ਮਾਂ ਬਾਪ ਨੂੰ ਵੀ ਐਂ ਲੱਗਣ ਲੱਗ ਗਿਆ ਕਿ ਇਹ ਤੋਂ ਬਿਨਾਂ ਪੜ੍ਹਾਈ ਨਹੀਂ ਹੁੰਦੀ, ਹੈ ਨਾ। ਤੇ ਇਸ ਕਰਕੇ ਜਿਹੜੇ ਛੋਟੇ ਬੱਚੇ ਨੇ, ਵੱਡੇ ਬੱਚੇ ਨੇ, ਉਹਨਾਂ ਸਭ ਨੇ ਮੋਬਾਈਲ ਰੱਖ ਲਏ। ਤੇ ਦੂਸਰਾ ਅੱਜ ਕੱਲ੍ਹ ਜਿਹੜੇ ਚੱਲੇ ਹੋਏ ਨੇ ਫਰੋਡ, ਕਿ ਖਾਤੇ ਖਾਲੀ ਹੋ ਰਹੇ ਨੇ। ਇੱਕ ਇਹਦਾ ਤਾਂ ਅੱਛੀ ਗੱਲ ਇਹ ਹੈ ਇਸ ਪੱਖੋਂ ਕਿ ਜਿੱਥੇ ਵੀ ਆਪਾਂ ਜਾਈਏ ਆਪਣੇ ਕੋਲੇ ਜੀਪੇ ਵਗੈਰਾ, ਪੇਟੀਐਮ ਸਭ ਚੱਲਦੇ ਹੁੰਦੇ ਨੇ। ਸਾਡੇ ਕੋਲੇ ਕਿਸੇ ਟਾਈਮ ਪੈਸਾ ਹੱਥ 'ਚ ਨਹੀਂ ਹੁੰਦਾ ਕੈਸ਼, ਤਾਂ then we no problem, ਹੈ ਨਾ। ਅਤੇ ਅਸੀਂ ਆਪਣਾ ਸਾਡੇ ਕੋਲੇ ਫੋਨ ਹੁੰਦਾ, ਆਪਾਂ ਜਾਂਦੇ ਹਾਂ, ਕੋਈ ਚੀਜ਼ ਬਾਏ ਕਰਨੀ ਆ, ਗੂਗਲ ਪੇ ਕੀਤਾ, ਪੇਟੀਐਮ ਕੀਤਾ, ਹੈ ਨਾ, ਔਨਲਾਈਨ ਆਪਾਂ ਆਪਣੀ ਪੇਮੈਂਟ ਆ ਜਿਹੜੀ ਉਹ ਪਾ ਦਿੰਦੇ ਹਾਂ। ਪਰ ਦੂਸਰੇ ਪਾਸੇ ਇਹਦਾ ਨੁਕਸਾਨ ਵੀ ਹੋਇਆ। ਇਹਦਾ ਨੁਕਸਾਨ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਅੱਜ ਕੱਲ੍ਹ, ਕੀ ਕੁਛ ਚੱਲ ਰਿਹਾ, ਲੋਕਾਂ ਦੇ ਖਾਤੇ ਆ ਜਿਹੜੇ ਉਹ ਖਾਲੀ ਕੀਤੇ ਜਾ ਰਹੇ ਨੇ, ਹੈ ਨਾ। ਉਹ ਵੀ ਜਿਹੜੀ ਇਹ ਔਨਲਾਈਨ ਜਿਹੜੀ ਟ੍ਰਾਂਜੈਕਸ਼ਨਾਂ ਹੋਣ ਲੱਗ ਗਈਆਂ ਨਾ ਫੋਨਾਂ ਦੇ ਥਰੂ, ਉਹਦੇ ਕਰਕੇ ਇਹ ਪ੍ਰੋਬਲਮਸ ਆ ਜਿਹੜੀਆਂ ਬਹੁਤ ਜ਼ਿਆਦਾ ਆਈਆਂ, ਲੋਕਾਂ ਨਾਲ ਬੜੀਆਂ ਹੀ ਠੱਗੀਆਂ ਵੱਜਦੀਆਂ ਨੇ ਇਹ ਚੀਜ਼ ਦੀਆਂ ਤਾਂ, ਹੈ ਨਾ। ਤੇ ਦੋ ਤਿੰਨ ਤਾਂ ਮੈਂ ਦੱਸਤੇ, ਤੇ ਹੁਣ ਮੈਂ ਪੀ ਲਾਂ ਚਾਹ ਕਿਉਂਕਿ ਮੇਰੀ ਚਾਹ ਪਈ ਆ। ਉਸ ਤੋਂ ਬਾਅਦ ਮੈਂ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ। ਉਨੀ ਦੇਰ ਲਈ ਆਪਾਂ ਰੁਕਦੇ ਹਾਂ, ਬ੍ਰੇਕ ਲੈਂਦੇ ਹਾਂ।
ਲਓ ਜੀ, ਆਪਾਂ ਹੁਣ ਚਾਹ ਪੀ ਲਈ ਹੈ ਤੇ ਦੁਬਾਰਾ ਫੇਰ ਸ਼ੁਰੂ ਕਰਦੇ ਹਾਂ ਆਪਣਾ ਟੌਪਿਕ। ਤੇ ਉਸ ਤੋਂ ਅਗਲੀ ਗੱਲ ਜਿਹੜੀ ਹੈਗੀ ਹੈ, ਉਹ ਇਹ ਹੈ ਕਿ ਇੱਕ ਨਾ ਆਪਾਂ ਜਿੱਥੇ ਵੀ ਕਿਤੇ ਜਾਂਦੇ ਹਾਂ, ਆਪਾਂ ਘੁੰਮਣ ਜਾਂਦੇ ਹਾਂ, ਉੱਥੇ ਪਿਕਸ ਵਗੈਰਾ ਲੈਣੀਆਂ ਨੇ, ਉਦੋਂ ਵੀ ਸਾਨੂੰ ਬਹੁਤ ਅੱਛਾ ਲੱਗਦਾ। ਕੋਈ ਵੀਡੀਓ ਬਣਾਉਣੀ ਆ ਤਾਂ ਵਧੀਆ ਗੱਲ ਲੱਗਦੀ ਹੈ। ਆਪਣੀਆਂ ਬਹੁਤ ਸਾਰੀਆਂ ਮੈਮਰੀਜ਼ ਆਪਾਂ ਇਕੱਠੀਆਂ ਕਰ ਲੈਂਦੇ ਹਾਂ ਫੋਨ ਦੇ ਵਿੱਚ, ਹੈ ਨਾ। ਤੇ ਪਰ ਜਿੱਥੇ ਵੀ ਘੁੰਮਣ ਜਾਂਦੇ ਹਾਂ, ਉਹ ਸਾਰਾ ਉਹਦਾ ਪਿਕਸ ਵਗੈਰਾ, ਵੀਡੀਓ ਵਗੈਰਾ, ਉਹ ਵਾਇਰਲ ਆਪਾਂ ਨਾਲ ਦੀ ਨਾਲ ਹੀ ਕਰਦੇ ਰਹਿੰਦੇ ਹਾਂ। ਕਦੇ ਫੇਸਬੁੱਕ 'ਤੇ ਪਾਤੀ, ਕਦੇ ਰਿਸ਼ਤੇਦਾਰਾਂ ਦੇ ਗਰੁੱਪ 'ਚ ਪਾਤੀ। ਤੇ ਚਲੋ ਵੈਸੇ ਤਾਂ ਉਹ ਵੀ ਘੁੰਮ ਲੈਂਦੇ ਨੇ ਨਾਲ ਨਾਲ, ਇਹ ਅੱਛੀ ਗੱਲ ਵੀ ਹੈ ਇਹਦੀ। ਪਰ ਜਿਹੜੀਆਂ ਅੱਗੇ ਗੱਲਾਂ ਹੁੰਦੀਆਂ ਸੀ ਕਿ ਆਪਾਂ ਬੈਠ ਕੇ ਗੱਲਾਂ ਕਰਾਂਗੇ, ਆਪਾਂ ਦੱਸਾਂਗੇ, ਉਹ ਸਭ ਕੁਝ ਖਤਮ ਹੋ ਗਿਆ, ਹਨਾ। ਪਰ ਜਿਹੜਾ ਸਭ ਤੋਂ ਵੱਡਾ ਮੈਨੂੰ ਲੱਗਦਾ ਹੈ ਕਿ ਇਹਦਾ ਨੁਕਸਾਨ ਹੈਗਾ, ਉਹ ਹੈਗਾ ਕਿ ਜਿਹੜੇ ਲੋਕ ਲੋਕਾਂ ਦੀ ਰਿਕਾਰਡਿੰਗ ਕਰਦੇ ਨੇ, ਸਭ ਤੋਂ ਵੱਡਾ ਨੁਕਸਾਨ ਹੈ ਉਹ ਮੈਨੂੰ ਲੱਗਦਾ, ਜਿਹੜਾ ਲੜਾਈਆਂ ਦੀ ਜੜ੍ਹ ਹੈ, ਕਿਸੇ ਦੀ ਰਿਕਾਰਡਿੰਗ ਕਰਨੀ। ਵੈਸੇ ਤਾਂ ਹਰ ਬੰਦਾ ਤਾਂ ਕਰਦਾ ਨਹੀਂ ਹੈਗਾ, ਉਹ ਮੂਰਖ ਲੋਕ ਹੁੰਦੇ ਨੇ ਕੁਛ ਕੁ ਜਿਹੜੇ ਲੋਕਾਂ ਦੀ ਰਿਕਾਰਡਿੰਗ ਕਰਦੇ ਨੇ ਤੇ ਫਿਰ ਉਹਨੂੰ ਵਾਇਰਲ ਕਰਦੇ ਨੇ ਜਾਂ ਅਗਲੇ ਨੂੰ ਬਲੈਕਮੇਲ ਕਰਦੇ ਨੇ। ਇਹ ਮੈਨੂੰ ਸਭ ਤੋਂ ਮਾੜੀ ਬੈਡ ਹੈਬਿਟ ਲੱਗਦੀ ਹੈ। ਔਰ ਇਹ ਉਹ ਲੋਕ ਕਰਦੇ ਨੇ ਜਿਨ੍ਹਾਂ ਦਾ ਦਿਮਾਗ ਥੋੜ੍ਹਾ ਜਿਹਾ ਘੱਟ ਕੰਮ ਕਰਦਾ। ਉਹ ਲੋਕ ਰਿਕਾਰਡਿੰਗ ਕਰ ਲੈਂਦੇ ਨੇ ਵੀ ਫਿਰ ਅਗਲੇ ਨੂੰ ਸਾਰੀ ਉਮਰ ਡਰਾਵੇ ਦੇਈ ਜਾਣੇ ਕਿ ਮੈਂ ਦੱਸ ਦੂੰਗਾ, ਮੈਂ ਦਿਖਾ ਦੂੰਗਾ, ਹੈ ਨਾ। ਕਿਉਂਕਿ ਦੁੱਖ ਸੁੱਖ ਕਰਨੇ ਲੋਕਾਂ ਦਾ ਆਪਸ 'ਚ ਇਹ ਚੱਲਦਾ ਹੀ ਆਇਆ ਸ਼ੁਰੂ ਤੋਂ ਹੀ, ਹੈ ਨਾ। ਭੈਣਾਂ ਭੈਣਾਂ, ਦਰਾਣੀ ਜਠਾਣੀ, ਮਾਵਾਂ ਧੀਆਂ, ਇਹ ਸਭ ਦੇ ਜਿਹੜੇ ਦੁੱਖ ਸੁੱਖ ਨੇ ਉਹ ਚੱਲਦੇ ਰਹਿੰਦੇ ਨੇ, ਹੈ ਨਾ। ਦੁੱਖ ਸੁੱਖ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਨੇ। ਜਿਵੇਂ ਵੈਸੇ ਵੀ ਤਾਂ ਲੇਡੀਜ਼ ਬੈਠ ਕੇ ਜਿਹੜੀਆਂ ਚੁਗਲੀਆਂ ਆਪਾਂ ਕਹਿ ਦਿੰਦੇ ਆ, ਹੈ ਨਾ, ਕਿਸੇ ਨੇ ਆਪਦੀ ਨਨਾਣ ਦੀ ਕਰ ਲਈ, ਕਿਸੇ ਨੇ ਆਪਦੀ ਸੱਸ ਦੀ ਕਰ ਲਈ, ਕਿਸੇ ਨੇ ਦਰਾਣੀ ਜਠਾਣੀ ਦੀ ਕਰ ਲਈ, ਆਪਸ 'ਚ ਜਿਵੇਂ ਪੇਕੇ ਆ ਕੇ ਲੇਡੀਜ਼ ਕਰ ਹੀ ਲੈਂਦੀਆਂ ਨੇ ਥੋੜ੍ਹੀਆਂ ਬਹੁਤੀਆਂ, ਮੈਨੂੰ ਨਹੀਂ ਲੱਗਦਾ ਵੀ ਕੋਈ ਨਹੀਂ ਹੋਊਗੀ। ਤੇ ਉਹਨੂੰ ਐਂ ਮਾਵਾਂ ਧੀਆਂ ਦਾ ਦੁੱਖ ਸੁੱਖ ਕਹਿ ਦਿੰਦੇ ਸੀ ਉਹਨੂੰ। ਮਾਂ ਆਪਣੀਆਂ ਦੱਸਦੀ ਸੀ, ਆਪਣੀਆਂ ਨੂੰਹਾਂ ਦੀਆਂ ਦੱਸਦੀ ਸੀ, ਹੈ ਨਾ। ਤੇ ਜਿਹੜੀ ਧੀ ਆਉਂਦੀ ਸੀ ਉਹ ਆਪਣੇ ਸਹੁਰਿਆਂ ਦੇ ਦੁੱਖ ਸੁੱਖ ਕਰ ਜਾਂਦੀ ਸੀ। ਤੇ ਇਹਨੂੰ ਦੁੱਖ ਸੁੱਖ ਕਹਿੰਦੇ ਹੁੰਦੇ ਸੀਗੇ, ਇਹੀ ਦੁੱਖ ਸੁੱਖ ਸੀ। ਇਹਨੂੰ ਹੁਣ ਚੁਗਲੀਆਂ ਦਾ ਨਾਂ ਦੇਤਾ। ਪਰ ਇਹ ਚੀਜ਼ਾਂ ਨੇ ਜਿਹੜੀਆਂ ਇਹ ਹੁਣ ਫੋਨਾਂ 'ਤੇ ਹੋਣ ਲੱਗ ਗਈਆਂ, ਕਿਉਂਕਿ ਉਹ ਜਦੋਂ ਫੋਨ 'ਤੇ ਗੱਲ ਕਰਦੇ ਨੇ ਰਿਸ਼ਤੇਦਾਰ ਜਾਂ ਕੋਈ ਹੋਰ ਜੋ ਵੀ ਤੁਹਾਡਾ ਜਿਹਦੇ ਨਾਲ ਵੀ ਤੁਹਾਡੀ ਗੱਲਬਾਤ ਭੈਣ ਨਾਲ ਹੁੰਦੀ ਹੈ, ਦਰਾਣੀ ਜਠਾਣੀ ਨਾਲ ਹੁੰਦੀ ਹੈ, ਸੱਸ ਮਾਂ ਨਾਲ ਹੁੰਦੀ ਹੈ, ਤੇ ਤੁਸੀਂ ਕਿਸੇ ਦੀ ਕੋਈ ਗੱਲ ਕਰਤੀ, ਪਰ ਅਗਲੇ ਨੇ ਤੁਹਾਡੀ ਸਾਰੀ ਰਿਕਾਰਡ ਕਰ ਲਈ। ਅਗਲੇ ਨੂੰ ਤਾਂ ਪਤਾ ਹੈ ਕਿ ਮੈਂ ਰਿਕਾਰਡਿੰਗ 'ਤੇ ਲਾਇਆ, ਤੇ ਅਗਲਾ ਤਾਂ ਮਾੜਾ ਬੋਲੂਗਾ ਨਹੀਂ ਹੈ ਕਦੇ ਵੀ। ਤੇ ਸਾਰੀਆਂ ਜੋ ਵੀ ਗੱਲਾਂ ਹੈਗੀਆਂ ਨੇ ਉਹ ਦੂਜੇ ਦੀਆਂ ਹੀ ਰਿਕਾਰਡ ਕਰਦਾ ਰਹੂਗਾ, ਮਾੜੀਆਂ ਮਾੜੀਆਂ ਤੇ ਆਪਦੀਆਂ ਚੰਗੀਆਂ ਚੰਗੀਆਂ। ਸੋ ਸਭ ਤੋਂ ਜਿਹੜੀ ਗੰਦੀ ਗੱਲ ਹੈਗੀ ਹੈ ਫੋਨ ਦੀ, ਜਿਹੜੀ ਮੈਨੂੰ ਲੱਗਦਾ ਸਭ ਤੋਂ ਵੱਧ ਨੁਕਸਾਨ ਕਰ ਰਿਹਾ ਜਿਹੜਾ, ਉਹ ਰਿਕਾਰਡਿੰਗ ਹੋ ਕੇ ਕਰ ਰਿਹਾ। ਰਿਕਾਰਡਿੰਗ ਕਰਨੀ ਆ ਤੇ ਫਿਰ ਉਹਨੂੰ ਵਾਇਰਲ ਕਰ ਦੇਣੀ ਆ। ਇਹ ਬਦਦਿਮਾਗ ਲੋਕ ਹੁੰਦੇ ਨੇ ਜਿਨ੍ਹਾਂ ਦਾ ਦਿਮਾਗ ਥੋੜ੍ਹਾ ਜਿਹਾ ਘੱਟ ਕੰਮ ਕਰਦਾ, ਬਾਕੀਆਂ ਨੋਰਮਲ ਨਹੀਂ ਹੁੰਦੇ ਉਹ।
ਤੇ ਮੈਨੂੰ ਦੱਸਿਓ ਤੁਸੀਂ ਪਲੀਜ਼ ਕੀ ਤੁਸੀਂ ਸਾਰੇ ਇਸ ਨਾਲ ਸਹਿਮਤ ਹੋ? ਮੈਨੂੰ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਲੱਗਦਾ ਉਹ ਰਿਕਾਰਡਿੰਗ ਲੱਗਦੀ ਹੈ। ਮੈਨੂੰ ਲੱਗਦਾ ਅੱਜ ਤੱਕ ਤੁਸੀਂ ਆਪਣਾ ਐ ਨਾ ਕਿਹੋ। ਫਿਰ ਕਈ ਵਾਰੀ ਜਿਵੇਂ ਕੱਲ੍ਹ ਹੀ ਕਿਸੇ ਨੇ ਕਮੈਂਟ ਕੀਤਾ ਸੀਗਾ ਤੁਸੀਂ ਆਪਣੀ ਵਡਿਆਈ ਆਪ ਹੀ ਕਰ ਰਹੇ ਹੋ। ਮੈਂ ਆਪਣੀ ਵਡਿਆਈ ਆਪ ਨਹੀਂ ਕਰ ਰਹੀ, ਮੇਰੀ ਇਹ ਆਦਤ ਜਮਾਂ ਹੀ ਨਹੀਂ ਹੈਗੀ ਅੱਜ ਤੱਕ। ਮੈਨੂੰ ਲੱਗਦਾ ਮੈਨੂੰ ਪਤਾ ਵੀ ਨਹੀਂ ਹੈ ਵੀ ਰਿਕਾਰਡਿੰਗ ਹੁੰਦੀ ਕਿਵੇਂ ਹੈ। ਕਦੇ ਵੀ ਫੋਨ ਰਿਕਾਰਡਿੰਗ ਤੇ ਨਹੀਂ ਲਾਇਆ ਅੱਜ ਤੱਕ ਆਪਣਾ ਰਿਕਾਰਡ ਹੈਗਾ। ਤੇ ਸੋ ਇਸ ਚੀਜ਼ ਨੂੰ ਤੁਸੀਂ ਇੱਦਾਂ ਨਾ ਲਿਓ ਕਿ ਤੁਸੀਂ ਸ਼ਾਇਦ ਆਪਣੀ ਵਡਿਆਈ ਆਪ ਕਰ ਰਹੇ ਹੋ। ਮੈਂ ਨਹੀਂ ਕਰ ਰਹੀ ਆਪਣੀ ਵਡਿਆਈ ਆਪ, ਮੇਰੀ ਇਹ ਆਦਤ ਨਹੀਂ ਹੈਗੀ। ਔਰ ਜੇ ਕੋਈ ਕਰਦਾ ਤਾਂ ਮੈਨੂੰ ਉਹ ਬਹੁਤ ਬੁਰਾ ਲੱਗਦਾ, ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਇਹ ਰੂਟੀਨ ਦੀਆਂ ਗੱਲਾਂ ਦੁਨੀਆ 'ਚ ਸ਼ੁਰੂ ਤੋਂ ਹੀ ਇੱਦਾਂ ਹੁੰਦੀਆਂ ਆਈਆਂ ਨੇ। ਪਰ ਜੇ ਉਹਨੂੰ ਆਪਾਂ ਰਿਕਾਰਡਿੰਗ ਕਰਨ ਲੱਗ ਜਾਈਏ ਫਿਰ ਤਾਂ ਲੜਾਈ ਪਾਉਣ ਵਾਲਾ ਕੰਮ ਹੋ ਗਿਆ। ਤੇ ਇਹ ਤਾਂ ਫਿਰ ਜੇ ਲੜਾਈ ਪਾਉਣੀ ਹੋਵੇ ਆਪਾਂ ਥਾਂ ਥਾਂ 'ਤੇ ਜਿੱਥੇ ਜਿੱਥੇ ਮਰਜ਼ੀ ਰਿਕਾਰਡ ਕਰੀ ਚੱਲੀਏ ਤੇ ਲੋਕਾਂ ਦੀ ਆਪਸ ਦੇ ਵਿੱਚ ਫਿਰ ਉਲਝਦੇ ਹੀ ਰਹਿਣ ਫਿਰ। ਸੋ ਇੱਕ ਤਾਂ ਇਹ ਨੁਕਸਾਨ ਹੋਇਆ, ਤੇ ਦੂਸਰਾ ਹੈਗਾ ਜੀ ਇੱਕ ਨਾ ਇਹਨੇ ਘਰ ਬਹੁਤ ਤੋੜੇ ਨੇ, mobile ਨੇ ਘਰ ਤੋੜੇ ਬਹੁਤ ਨੇ। ਕਿਉਂਕਿ ਅੱਜ ਕੱਲ੍ਹ ਜਦੋਂ ਆਪਾਂ ਨਾਲ ਦੀ ਨਾਲ ਹੀ ਸਾਰੀਆਂ ਗੱਲਾਂ ਰਿਲੇ ਕਰੀ ਜਾਂਦੇ ਹਾਂ ਅੱਗੇ, ਸਹੁਰਿਆਂ ਦੀਆਂ ਪੇਕਿਆਂ 'ਚ, ਪੇਕਿਆਂ ਦੀਆਂ ਸਹੁਰਿਆਂ 'ਚ, ਤੇ ਫਿਰ ਉਹ ਤਾਂ ਨੁਕਸਾਨ ਕਰਦੀਆਂ ਨੇ, ਹੈ ਨਾ। ਕਿਉਂਕਿ ਜਦੋਂ ਤੁਸੀਂ ਦੱਸਦੇ ਆ ਕਿਸੇ ਨੂੰ, ਅਗਲਾ ਤੁਹਾਨੂੰ ਅੱਗੋਂ ਫਿਰ ਹੋਰ ਕਹਿ ਦਿੰਦਾ ਕਿ ਤੂੰ ਇਸ ਤਰ੍ਹਾਂ ਕਹਿਣਾ ਸੀ, ਤੂੰ ਇੱਦਾਂ ਕਰਨਾ ਸੀ। ਉਹ ਨਾਲ ਦੀ ਨਾਲ ਜਿਹੜੀ ਗੱਲ ਹੈ ਉਹ ਘਰ ਦੇ ਵਿੱਚ ਜਿਹੜੀ ਥੋੜ੍ਹੀ ਬਹੁਤੀ ਹੋਈ ਹੁੰਦੀ ਹੈ ਉਹ ਥੋੜ੍ਹਾ ਤੂਲ ਫੜ ਜਾਂਦੀ ਹੈ। ਉਹ ਜਦੋਂ ਤੁਸੀਂ ਸੋਚਦੇ ਹੋ ਕਿ ਅਗਲੇ ਨੇ ਮੈਨੂੰ ਐਂ ਕਿਹਾ ਤੇ ਮੈਨੂੰ ਵੀ ਕਹਿ ਦੇਣਾ ਚਾਹੀਦਾ ਸੀਗਾ, ਤੁਸੀਂ ਕੋਸ਼ਿਸ਼ ਕਰਦੇ ਹੋ ਕਿ ਮੈਂ ਇੱਦਾਂ ਹੀ ਜਵਾਬ ਦੇਵਾਂ, ਗੱਲ ਤਾਂ ਉਹਦੀ ਸਹੀ ਸੀ। ਤੁਸੀਂ ਦਿੰਦੇ ਹੋ, ਦੇ ਕੇ ਜਵਾਬ, ਫਿਰ ਜੋ ਕੁਛ ਹੁੰਦਾ ਫਿਰ ਅਗਲੇ ਦੇ ਕੰਨ 'ਚ ਪਰੋ ਦਿੰਦੇ ਹੋ। ਅੱਜ ਕੱਲ੍ਹ ਜਿਹੜੇ ਜ਼ਿਆਦਾ ਘਰ ਟੁੱਟ ਰਹੇ ਨੇ ਨਾ, ਉਹ ਇਸ ਕਰਕੇ ਕਿ ਕੁੜੀਆਂ ਆਪਦੇ ਸਹੁਰਿਆਂ 'ਚ ਜਾ ਕੇ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਘਰ 'ਚ ਹੁੰਦੀਆਂ ਨੇ ਉਹਨਾਂ ਨੂੰ ਨਾਲ ਦੀ ਨਾਲ ਆਪਦੇ ਮਾਂ ਨੂੰ ਦੱਸੀ ਜਾਣਾ, ਔਰ ਮਾਂ ਨੇ ਕਹਿ ਦੇਣਾ ਤੂੰ ਐਵੇਂ ਸੁਣ ਲਈ ਇਹ ਚੁੱਪ ਕਰਕੇ, ਤੂੰ ਅੱਗੋਂ ਇਸ ਤਰ੍ਹਾਂ ਕਹਿ ਦੇਣਾ ਸੀ, ਹੈ ਨਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਇਹ ਹੁਣ ਆਮ ਹੋ ਗਈਆਂ ਨੇ। ਤੇ ਇਹ ਜਿਵੇਂ ਹੁਣ ਘਰ ਦੇ ਵਿੱਚ ਕੀ ਬਣਿਆ, ਛੋਟੀ ਛੋਟੀਆਂ ਗੱਲਾਂ, ਕੀ ਦਾਲ ਬਣੀ ਹੈ, ਕੀ ਸਬਜ਼ੀ ਬਣੀ ਆ, ਉਹ ਵੀ ਆਪਦੇ ਪੇਕਿਆਂ ਨੂੰ ਨਾਲ ਦੀ ਨਾਲ ਦੱਸ ਦੇਣਾ, ਅੱਜ ਅਸੀਂ ਕਿੱਥੇ ਗਏ, ਕੀ ਖਾਇਆ, ਮੇਰੀ ਸੱਸ ਨੇ ਕੀ ਕਿਹਾ, ਮੇਰੀ ਮਾਂ ਨੇ ਮੈਨੂੰ ਕੀ ਕਿਹਾ, ਇਹ ਸੌਰੀ ਮੇਰੀ ਨਣਦ ਨੇ ਇੱਦਾਂ ਕਿਹਾ। ਇਹ ਸਾਰੀਆਂ ਗੱਲਾਂ ਅੱਗੇ ਵੀ ਹੁੰਦੀਆਂ ਸੀ, ਪਰ ਫਰਕ ਕੀ ਸੀਗਾ ਕਿ ਅੱਗੇ ਜਦੋਂ ਉਹਨੂੰ ਅਗਲਾ ਪੇਕੇ ਜਾਂਦਾ ਸੀ, ਦੱਸਦਾ ਸੀ, ਉਦੋਂ ਪਹਿਲਾਂ ਤਾਂ ਇਹ ਕਦੋਂ ਦੀਆਂ ਗੱਲਾਂ ਠੰਡੀਆਂ ਪੈ ਗਈਆਂ ਹੁੰਦੀਆਂ ਸੀ। ਤੇ ਫਿਰ ਹੁਣ ਕੀ ਹੁੰਦਾ ਕਿ ਹੁਣ ਅਗਲਾ ਜਦੋਂ ਨਾਲ ਦੀ ਨਾਲ ਦੱਸਦਾ, ਉਹ ਲੋਹਾ ਗਰਮ ਤਾਂ ਹੋਇਆ ਹੀ ਹੁੰਦਾ, ਤੇ ਉੱਪਰ ਮਾੜੀ ਜਿਹੀ ਸੱਟ ਮਾਰਨ ਵਾਲੀ ਗੱਲ ਹੁੰਦੀ ਹੈ, ਤੇ ਅੱਗੋਂ ਮਾਂ ਨੇ ਥੋੜ੍ਹੀ ਜਿਹੀ ਸੱਟ ਮਾਰੀ ਕਿ ਤੂੰ ਵੀ ਅੱਗੋਂ ਇਸ ਤਰ੍ਹਾਂ ਕਹਿ ਦੇਣਾ ਸੀ, ਉਹ ਨਾਲ ਦੀ ਨਾਲ ਅੱਗੇ ਕਹਿ ਦਿੰਦਾ ਅਗਲਾ, ਤੇ ਮਾਹੌਲ ਆ ਜਿਹੜਾ ਉਹ ਗਰਮ ਹੁੰਦਾ ਹੁੰਦਾ ਤੇ ਉਹ ਜ਼ਿਆਦਾ ਹੀ ਗਰਮ ਹੋ ਜਾਂਦਾ। ਕਈ ਵਾਰੀ ਲੜਾਈ ਬਹੁਤ ਦੂਰ ਤੱਕ ਚਲੀ ਜਾਂਦੀ ਹੈ ਤੇ ਘਰ ਟੁੱਟਣ ਦੀ ਨੌਬਤ ਵੀ ਆ ਜਾਂਦੀ ਹੈ। ਸੋ ਅੱਗੇ ਸੀ ਜਦੋਂ ਟਾਈਮ ਪੈ ਜਾਂਦਾ ਨਾ ਕਿਸੇ ਗੱਲ ਨੂੰ, ਉਹ ਗੱਲ ਠੰਡੀ ਪੈ ਜਾਂਦੀ ਹੁੰਦੀ ਹੈ, ਪਰ mobile ਫੋਨ ਆ ਜਿਹੜਾ ਇਹ ਠੰਡੀ ਹੋਣ ਨਹੀਂ ਦੇ ਰਿਹਾ।
ਇਹ ਅੱਗੇ ਦੀ ਅੱਗੇ ਜਿਹੜੀ ਗੱਲ ਹੈ, ਇਹਨੂੰ ਜਲਦੀ ਤੋਂ ਜਲਦੀ ਅੱਗੇ ਭੇਜ ਕੇ ਇਹਨੂੰ ਭੜਕਾ ਰਿਹਾ ਹੈ। ਸੋ ਘਰ ਟੁੱਟ ਰਹੇ ਨੇ ਜੀ ਬਹੁਤ ਸਾਰੇ। ਔਰ ਮੈਂ ਇਹ ਗੱਲਾਂ ਕਲਾਸ ਦੇ ਵਿੱਚ ਸਾਡੇ ਬੱਚਿਆਂ ਨਾਲ ਕਰਦੀ ਹੁੰਦੀ ਹਾਂ ਕਿ ਤੁਸੀਂ ਪਲੀਜ਼ ਇਸ ਤਰ੍ਹਾਂ ਨਾ ਕਰਿਓ। ਔਰ ਇਹ ਥੋੜ੍ਹੇ ਦਿਨਾਂ ਦੀ ਗੱਲ ਹੈ, ਉਹ ਕੁੜੀਆਂ ਨੇ ਮੈਨੂੰ ਕਿਹਾ, ਕਹਿੰਦੇ ਜੀ ਇਹ ਵਲੌਗ ਤੁਸੀਂ ਕਦੋਂ ਪਾਓਗੇ? ਮੈਂ ਕਿਹਾ ਕੋਈ ਨਾ, 2-4 ਦਿਨਾਂ 'ਚ ਹੀ ਪਾਉਂਗੀ। ਕਹਿੰਦੇ ਤੁਸੀਂ ਇਹ ਵਲੌਗ ਜ਼ਰੂਰ ਪਾਇਓ, ਮੇਰੇ ਸਟੂਡੈਂਟਸ ਦੀ ਡਿਮਾਂਡ ਸੀ ਇਹ। ਤੇ ਮੈਂ ਉਹਨਾਂ ਨਾਲ ਇੱਦਾਂ ਮੋਬਾਈਲ ਫੋਨ ਦੀ ਗੱਲ ਕਰ ਰਹੀ ਸੀਗੀ ਤੇ ਮੈਂ ਉਹਨਾਂ ਨੂੰ ਇਹ ਕਹਿ ਰਹੀ ਸੀ ਕਿ ਅੱਜ ਕੱਲ੍ਹ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈਗੀ ਹੈ ਕਿ ਇਹ ਮੋਬਾਈਲ ਫੋਨ ਦੇ ਥਰੂ ਕੁੜੀਆਂ ਨਾਲ ਦੀ ਨਾਲ ਸਾਰੀ ਗੱਲ ਆਪਣੇ ਸਹੁਰਿਆਂ ਦੀ ਦੱਸਦੀਆਂ ਰਹਿੰਦੀਆਂ ਨੇ। ਉਹ ਗੱਲ ਛੋਟੀ ਛੋਟੀ ਹੁੰਦੀ ਹੈ ਤੇ ਬਣ ਜਾਂਦੀ ਹੈ ਵੱਡੀ। ਤੇ ਮੈਂ ਕਿਹਾ ਤੁਸੀਂ ਦੱਸੋ ਵੀ ਤੂੰ ਕਿਹੜੇ ਕਿਹੜੇ ਇਸ ਤਰ੍ਹਾਂ ਕਰਨਗੇ। ਤੇ ਉਸ ਟਾਈਮ ਤਾਂ ਕੁੜੀਆਂ ਨੇ ਕਿਹਾ ਨਾ ਜੀ ਅਸੀਂ ਨਹੀਂ ਇੱਦਾਂ ਕਰਦੇ, ਅਸੀਂ ਨਹੀਂ ਇੱਦਾਂ ਕਰਦੇ। ਪਰ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕਰੀ ਕਿ ਪਲੀਜ਼, ਮੈਂ ਇੱਦਾਂ ਹੀ ਕਹਿੰਦੀ ਹੁੰਦੀ ਹਾਂ ਕਿ ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਓ। ਕੋਈ ਵੀ ਘਰ ਦੇ ਵਿੱਚ ਨਿੱਕੀ ਮੋਟੀ ਗੱਲ ਹੋ ਜਾਏ, ਭੈਣ ਭਰਾਵਾਂ 'ਚ ਵੀ ਹੋ ਹੀ ਜਾਂਦੀ ਹੈ, ਮਾਂ ਬਾਪ 'ਚ ਵੀ ਹੋ ਹੀ ਜਾਂਦੀ ਹੈ। ਜੇ ਭੈਣਾਂ ਭੈਣਾਂ ਦੀ ਹੋ ਜੇ ਤਾਂ ਕੋਈ ਵੱਡੀ ਗੱਲ ਨਹੀਂ, ਜੇ ਨਣਦ ਭਰਜਾਈ ਦੇ ਵਿੱਚ ਉਹੀ ਗੱਲ ਹੋ ਜੇ ਤਾਂ ਉਹ ਵੱਡੀ ਬਣ ਜਾਂਦੀ ਹੈ। ਮਾਵਾਂ ਧੀਆਂ ਦੇ ਵਿੱਚ ਹੋ ਜੇ ਤਾਂ ਕੋਈ ਇਸ਼ੂ ਨਹੀਂ ਹੈ, ਜੇ ਉਹ ਨੂੰਹ ਸੱਸ ਦੇ ਵਿੱਚ ਹੋ ਜੇ ਤਾਂ ਉਹਨੂੰ ਬਹੁਤ ਵੱਡਾ ਇਸ਼ੂ ਬਣਾ ਲਿਆ ਜਾਂਦਾ। ਤੇ ਉਹ ਮੈਂ ਉਹਨਾਂ ਨੂੰ ਕਿਹਾ ਕਿ ਬੇਟੇ ਪਲੀਜ਼ ਤੁਸੀਂ ਇੱਦਾਂ ਨਾ ਕਰਿਓ, ਕਦੇ ਵੀ ਕੋਈ ਗੱਲ ਤੁਹਾਡੇ ਸਹੁਰਿਆਂ 'ਚ ਹੋ ਜਾਂਦੀ ਹੈ, ਹੋਰ 2-4 ਸਾਲਾਂ ਨੂੰ ਵਿਆਹ ਤਾਂ ਹੋਣੇ ਹੀ ਨੇ, ਤੇ ਵੀ ਤੁਸੀਂ ਇਹ ਇਸ ਤਰ੍ਹਾਂ ਦੇ ਕੰਮ ਨਾ ਕਰਿਓ, ਤੁਸੀਂ ਦੱਸਣੀ ਨਹੀਂ ਹੈ ਕੋਈ ਵੀ ਗੱਲ, ਕੁਛ ਵੀ ਹੋ ਜੇ ਤੇ ਤੁਸੀਂ ਦੱਸਿਆ ਨਾ ਕਰੋ, ਹੈ ਨਾ। ਛੋਟੀਆਂ ਛੋਟੀਆਂ ਗੱਲਾਂ ਨਾ ਦੱਸਿਆ ਕਰੋ। ਜਿਹੜੇ ਬਹੁਤ ਵੱਡੇ ਮੁੱਦੇ ਹੁੰਦੇ ਨੇ, ਚਲੋ ਉਹ ਤਾਂ ਹਾਲਾਤਾਂ ਦੇ ਮੁਤਾਬਕ ਅਗਲੇ ਨੂੰ ਉਸ ਹਿਸਾਬ ਨਾਲ ਇੰਨੀ ਕੁ ਅਕਲ ਆ ਜਾਂਦੀ ਹੈ, ਟੈਕਲ ਕਰ ਲੈਂਦਾ। ਪਰ ਅੱਜ ਕੱਲ੍ਹ ਕੁੜੀਆਂ ਜਿਹੜੀਆਂ ਹੈਗੀਆਂ ਨੇ ਨਾ, ਉਹ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਨਾਲ ਦੀ ਨਾਲ ਦੱਸਦੀਆਂ ਰਹਿੰਦੀਆਂ ਨੇ ਘਰੇ। ਫਿਰ ਉਹਦੇ ਨਾਲ ਇਹ ਤਾਂ ਬਹੁਤ ਜ਼ਿਆਦਾ ਹੁਣ ਇਹ ਆਪਣੇ ਪ੍ਰੋਬਲਮ ਵਧੀ ਹੋਈ ਹੈ ਕਿ ਜਿਵੇਂ ਹੀ ਵਿਆਹ ਹੁੰਦਾ ਅਗਲਾ ਫੋਨ 'ਤੇ ਸਾਰੀਆਂ ਗੱਲਾਂ ਦੱਸੀ ਜਾਣੀਆਂ ਨੇ, ਤੇ ਅੱਗੋਂ ਬਸ ਉਹ ਮਾਵਾਂ ਅੱਗੇ ਤਾਂ ਕਹਿੰਦੀਆਂ ਸੀਗੀਆਂ ਵੀ ਭਾਈ ਉੱਥੇ ਹੀ ਰਹਿਣਾ, ਐਵੇਂ ਸਾਨੂੰ ਨਾ ਦੱਸੀ, ਆਪਦੀਆਂ ਉੱਥੇ ਹੀ ਸੁਲਝਾਈ। ਤੇ ਹੁਣ ਅਗਲਾ ਕਹਿ ਦਿੰਦਾ ਵੀ ਕੋਈ ਗੱਲ ਨਹੀਂ, ਅਸੀਂ ਹੈਗੇ ਆ, ਤੈਨੂੰ ਸੁਣਨ ਦੀ ਲੋੜ ਨਹੀਂ ਹੈਗੀ। ਤੇ ਸਾਡੀ ਕੁੜੀ ਨੂੰ ਤਾਂ ਅਸੀਂ ਇੱਥੇ ਕਦੇ ਕੁਛ ਕਿਹਾ ਨਹੀਂ ਸੀ, ਸਾਡੀ ਕੁੜੀ ਨੇ ਤਾਂ ਕਦੇ ਸਾਡੀ ਦੀ ਗੱਲ ਨਹੀਂ ਸੀ ਕਹਾਈ, ਇਹ ਨਹੀਂ ਕਹਾਉਂਦੀ ਕਿਸੇ ਦੀ। ਐਂ ਕਰਦੇ ਕਰਦੇ ਘਰ ਨੇ ਜਿਹੜੇ ਉਹ ਫਿਰ ਟੁੱਟ ਜਾਂਦੇ ਨੇ। ਔਰ ਕੁੜੀਆਂ ਇੱਕ ਵਾਰ ਜਦੋਂ ਆਉਂਦੀਆਂ ਨੇ ਨਾ ਪੇਕੇ, ਰੁੱਸ ਕੇ ਆਉਂਦੀਆਂ ਨੇ, ਇੱਕ ਵਾਰੀ ਤਾਂ ਉਹਦੀ ਆਓ ਭਗਤ ਹੁੰਦੀ ਹੈ, ਤੇ ਉਹ ਜਿਵੇਂ ਜਿਵੇਂ ਦਿਨ ਪੈਂਦੇ ਜਾਂਦੇ ਨੇ, ਦਿਨ ਮਹੀਨੇ ਪੈ ਗਏ, ਤੇ ਉਦੋਂ ਬਾਅਦ ਫਿਰ ਉਹੀ ਕੁੜੀ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਵੀ ਮੈਂ ਕਿਉਂ ਇਹ ਗਲਤੀ ਕਰ ਲਈ, ਮੈਂ ਇੱਥੇ ਕਿਉਂ ਆ ਕੇ ਬੈਠ ਗਈ। ਕਿਉਂਕਿ ਜਿਹੜੀ ਰਿਸਪੈਕਟ ਤੁਹਾਨੂੰ ਕਦੇ ਕਦੇ ਆਇਆਂ ਨੂੰ ਮਿਲਣੀ ਆ, ਉਹ ਤੁਹਾਨੂੰ ਪੇਕੇ ਜੇ ਤੁਸੀਂ ਰੁੱਸ ਕੇ ਆ ਕੇ ਬਹਿ ਜਾਓਗੇ, ਉਹ ਮਿਲਣੀ ਨਹੀਂ ਹੈਗੀ ਤੁਹਾਨੂੰ ਕਦੇ। ਇੱਕ ਵਾਰ ਤਾਂ ਤੁਹਾਨੂੰ ਜ਼ਰੂਰ ਕਹਿਣਗੇ ਵੀ ਚੱਲ ਵਧੀਆ ਕੀਤਾ ਤੂੰ ਉੱਥੋਂ ਆ ਗਈ। ਥੋੜ੍ਹੇ ਦਿਨਾਂ ਬਾਅਦ ਹੀ ਜਿਹੜੇ ਤੁਹਾਡੇ ਪੇਕੇ ਨੇ, ਮਾਂ ਬਾਪ ਵੀ, ਮੈਂ ਭਰਾ ਭਰਜਾਈਆਂ ਨੂੰ ਨਹੀਂ ਕਹਿ ਰਹੀ, ਮਾਂ ਬਾਪ ਵੀ ਇਹ ਕਹਿਣਗੇ ਕਿ ਤੂੰ ਇੱਥੇ ਗਲਤੀ ਕਰ ਗਈ, ਤੈਨੂੰ ਨਹੀਂ ਕਰਨਾ ਚਾਹੀਦਾ ਸੀ ਇਹ। ਫਿਰ ਹੌਲੀ ਹੌਲੀ ਅਗਲੇ ਨੂੰ ਟਾਈਮ ਨਾਲ ਫਿਰ ਸਮਝ ਆਉਂਦੀ ਆ। ਫਿਰ ਕਈ ਵਾਰੀ ਨਾ ਉਦੋਂ ਵੇਲਾ ਲੰਘ ਜਾਂਦਾ ਹੁੰਦਾ। ਇਸ ਕਰਕੇ ਟਾਈਮ ਸੰਭਾਲਿਆ ਕਰੋ। ਔਰ ਮੈਂ ਆਪਣੇ ਬੱਚਿਆਂ ਨੂੰ, ਸਟੂਡੈਂਟਸ ਨੂੰ ਕਹਿੰਦੀ ਹੁੰਦੀ ਆ ਕਿ ਇਹ ਨਾ ਜਿਹੜਾ ਗੁੱਸਾ ਹੁੰਦਾ ਉਹ ਇੱਕ ਸੈਕਿੰਡ ਦੀ ਗੱਲ ਹੁੰਦੀ ਹੈ। ਇੱਕ ਸੈਕਿੰਡ ਜੇ ਤੁਸੀਂ ਬਚਾ ਲਿਆ, ਜਵਾਬ ਨਹੀਂ ਦਿੱਤਾ, ਤਾਂ ਰਿਸ਼ਤਾ ਬਚਿਆ ਰਹਿ ਜਾਂਦਾ, ਨਹੀਂ ਤਾਂ ਟੁੱਟਣ ਨੂੰ ਦੇਰ ਨਹੀਂ ਲੱਗਦੀ। ਤੇ ਤੁਸੀਂ ਜਦੋਂ ਵੀ, ਮੈਂ ਕੁੜੀਆਂ ਨੂੰ ਇੱਦਾਂ ਸਮਝਾਉਣੀ ਹੁੰਦੀ ਆ ਕਿ ਅੰਦਰ ਨਾ ਤੁਹਾਡੇ ਅੱਗ ਮੱਚਦੀ ਹੁੰਦੀ ਹੈ ਗੁੱਸੇ ਦੀ। ਗੁੱਸਾ ਕੀ ਹੈ? ਇੱਕ ਅੱਗ ਹੈ ਤੁਹਾਡੇ ਅੰਦਰ, ਹਨਾ। ਤੇ ਜਦੋਂ ਅੱਗ ਕਾਹਦੇ ਨਾਲ ਠੰਡੀ ਹੁੰਦੀ ਆ? ਪਾਣੀ ਨਾਲ। ਤੇ ਜਦੋਂ ਤੁਹਾਨੂੰ ਗੁੱਸਾ ਆਇਆ ਹੋਵੇ, ਜਦੋਂ ਤੁਹਾਡੇ ਭੈਣ ਭਰਾ ਨਾਲ ਵੀ ਲੜਾਈ ਹੋਈ ਹੋਵੇ, ਤੇ ਤੁਸੀਂ ਨਾ ਉੱਥੋਂ ਟਲ ਜਾ ਕਰੋ ਥੋੜ੍ਹੀ ਦੇਰ ਲਈ, ਤੇ ਉਸ ਤੋਂ ਬਾਅਦ ਤੁਸੀਂ ਪਾਸੇ ਜਾ ਕੇ ਠੰਡੇ ਪਾਣੀ ਦਾ ਗਲਾਸ ਪੀ ਲਿਆ ਕਰੋ, ਤੇ ਉਹ ਜਿਹੜਾ ਸਕਿੰਟ 2 ਸਕਿੰਟ ਆ ਉਹ ਲੰਘ ਜਾਂਦੇ ਆ, ਉਦੋਂ ਨੂੰ ਬੰਦਾ ਵੈਸੇ ਹੀ ਠੰਡਾ ਹੋ ਜਾਂਦਾ। ਸੋ ਹੈਗੇ ਜੀ ਇਹ ਮੋਬਾਈਲ ਫੋਨ ਦੇ ਕੁਛ ਕੁ ਮੈਂ ਤੁਹਾਨੂੰ ਨੁਕਸਾਨ ਦੱਸੇ ਨੇ। ਵੈਸੇ ਤਾਂ ਜੇ ਆਪਾਂ ਇਹਦੇ ਫਾਇਦੇ ਤੇ ਨੁਕਸਾਨ ਦੇਖੀਏ ਬਹੁਤ ਸਾਰੇ ਨੇ, ਤੇ ਵਲੌਗ ਬਹੁਤ ਲੰਬਾ ਹੋ ਜਾਊਗਾ। ਸੋ ਅੱਜ ਆਪਾਂ ਇਹਨੂੰ ਇੱਥੇ ਹੀ ਖਤਮ ਕਰੀਏ, ਤੇ ਫਿਰ ਆਪਾਂ ਜਿਹੜੇ ਵੀ ਤੁਹਾਡੇ ਸਵਾਲ ਹੋਣਗੇ ਉਹ ਤੁਸੀਂ ਮੈਨੂੰ ਕਮੈਂਟਾਂ ਰਾਹੀਂ ਦੱਸਦੇ ਰਹੋ, ਉਹਦਾ ਜਵਾਬ ਵੀ ਆਪਾਂ ਦਿੰਦੇ ਰਹਾਂਗੇ। ਤੇ ਫਿਰ ਮਿਲਾਂਗੇ ਆਪਾਂ ਹੋਰ ਵਧੀਆ ਵਲੌਗ ਲੈ ਕੇ। ਹੁਣ ਅਗਲਾ ਵਲੌਗ ਹੈ ਜਿਹੜਾ ਆਪਾਂ ਤੁਹਾਨੂੰ ਰੱਖੜੀ ਦਾ ਦੇਵਾਂਗੇ। ਮੇਰਾ ਖਿਆਲ ਹੈ ਵੀ ਮੈਂ ਅਗਲਾ ਵਲੌਗ ਤੁਹਾਨੂੰ ਰੱਖੜੀ ਦਾ ਹੀ ਦਊਂਗੀ, ਉਸ ਤੋਂ ਬਾਅਦ ਕੋਈ ਆਪਾਂ ਨਵਾਂ ਟੌਪਿਕ ਛੇੜਾਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਵਧੀਆ ਵਿਚਾਰ ਚਰਚਾ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।